ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਜਿਵੇਂ ਆਪਾਂ ਤੁਹਾਨੂੰ ਪਤਾ ਹੀ ਆ, ਛੋਟੇ ਛੋਟੇ ਵਿਸ਼ਿਆਂ ਨੂੰ ਲੈ ਕੇ ਆਪਾਂ ਆਪਣੇ ਚੈਨਲ ਦੇ ਉੱਤੇ ਵੀਡੀਓ ਪਾਉਂਦੇ ਰਹਿੰਦੇ ਹਾਂ। ਅੱਜ ਦੀ ਜਿਹੜੀ ਆਪਣੀ ਵਿਸ਼ ਦੀ ਵੀਡੀਓ ਹੈਗੀ ਆ, ਉਹ ਆਪਣਾ ਹੈਗਾ ਸੂਣ ਤੋਂ ਪੱਚੀ ਦਿਨ ਪਹਿਲਾਂ ਜਿਹੜਾ ਪੀਰੀਅਡ ਆ ਪਸ਼ੂ ਦਾ, ਉਹਦੇ ਵਿੱਚ ਆਪਾਂ ਹੈਗਾ ਜਿਹੜਾ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤਾਂ ਕਿ ਸਾਡਾ ਪਸ਼ੂ ਆ ਜਿਹੜਾ ਉਹ ਸਹੀ ਤਿਆਰ ਹੋਵੇ ਤੇ ਉਹਨੂੰ ਕੋਈ ਸੂਣ ਲੱਗਿਆ ਕੋਈ ਦਿੱਕਤ ਵੀ ਨਾ ਆਵੇ। ਇਹਨੂੰ ਆਪਾਂ ਤਿੰਨ ਪਾਰਟ ਦੇ ਵਿੱਚ ਵੀਡੀਓ ਬਣਾਵਾਂਗੇ, ਸੂਣ ਤੋਂ ਪੱਚੀ ਦਿਨ ਪਹਿਲਾਂ, ਸੂਣ ਵਾਲਾ ਟਾਈਮ ਤੇ ਉਦੋਂ ਵੀਹ ਪੱਚੀ ਦਿਨ ਮਗਰੋਂ ਇਹ ਕਿੱਦਾਂ ਦੀ ਆਪਾਂ ਨੂੰ ਮੈਨੇਜਮੈਂਟ ਚਾਹੀਦੀ ਆ। ਆਪਾਂ ਅੱਜ ਗੱਲ ਕਰਦੇ ਹਾਂ ਪੱਚੀ ਦਿਨ ਪਹਿਲਾਂ ਸੂਣ ਤੋਂ ਆਪਾਂ ਨੂੰ ਜਿਹੜਾ ਹੈਗਾ ਕਿਹੜੀਆਂ ਗੱਲਾਂ ਦਾ ਧਿਆਨ ਆ ਜਿਹੜਾ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਜੇ ਸ਼ੁਰੂ ਕਰੀਏ ਤਾਂ ਜਦੋਂ ਤੁਹਾਡਾ ਪਸ਼ੂ ਸੂਣ ਦੇ ਵਿੱਚ ਲਾਸਟ ਤੇ ਪੱਚੀ ਤੀਹ ਦਿਨ ਰਹਿੰਦੇ ਆ, ਤਾਂ ਪਸ਼ੂ ਦੀ ਡੀਵਾਰਮਿੰਗ, ਜਿਹੜੀ ਮੁਲੱਪਾਂ ਵਾਲੀ ਗੋਲੀ, ਉਹ ਆਪਾਂ ਨੂੰ ਜ਼ਰੂਰ ਦੇਣੀ ਹੈ, ਕਿਉਂਕਿ ਉਹ ਦੋ ਮਹੀਨਾ ਪਹਿਲਾਂ ਤੇ ਉਹ ਦੋ ਮਹੀਨਾ ਸੂਣ ਤੋਂ ਮਗਰੋਂ, ਦੋ ਮਹੀਨੇ ਆਪਾਂ ਉਹਦੀ ਡੀਵਾਰਮਿੰਗ ਨਹੀਂ ਕਰਨੀ। ਕਈ ਵਾਰੀ ਡੀਵਾਰਮਿੰਗ ਕੀਤੀ ਨੂੰ ਆਪਾਂ ਨੂੰ ਜਿਹੜਾ ਹੈਗਾ ਟਾਈਮ ਹੋ ਗਿਆ ਹੁੰਦਾ ਮੁਲੱਪਾਂ ਵਾਲੀ ਗੋਲੀ ਦਿੱਤੀ ਨੂੰ। ਫਿਰ ਜਦੋਂ ਆਪਾਂ ਉਹ ਨੇੜੇ ਜਾ ਕੇ ਪਸ਼ੂ ਨੂੰ ਸੂਣ ਦੇ ਨੇੜੇ ਜਾਂ ਮਗਰੋਂ ਕੋਈ ਫੀਡ ਪਾਉਣੇ ਆ, ਖੁਰਾਕ ਪਾਉਣੇ, ਉਹਨੂੰ ਪ੍ਰੋਪਰ ਲੱਗਦੀ ਨਹੀਂ, ਕਿਉਂਕਿ ਮੁਲੱਪ ਉਹਦੇ ਡਿਵੈਲਪ ਹੋ ਜਾਂਦੇ, ਵੱਧ ਜਾਂਦੇ ਉਹਦੇ। ਤੇ ਇਸ ਕਰਕੇ ਉੱਥੇ ਜਿਹੜੀ ਪਸ਼ੂ ਦੀ ਇੱਕ ਤੇ ਖੁਰਾਕ ਘਟੀ ਵੀ ਹੁੰਦੀ ਹੈ ਤੇ ਉਹਦੇ ਵਿੱਚੋਂ ਵੀ ਕੁਛ ਮੁਲੱਪ ਖਾ ਜਾਂਦੇ ਆ ਤੇ ਪਸ਼ੂ ਨੂੰ ਜਿਹੜੀ ਹੈਗੀ ਖੁਰਾਕ ਘੱਟ ਲੱਗਦੀ, ਪਸ਼ੂ ਲਿੱਸਾ ਰਹਿ ਜਾਂਦਾ। ਇਸ ਕਰਕੇ ਵੀ ਉੱਥੇ ਜਾ ਕੇ ਜੇ ਅਸੀਂ ਉਦੋਂ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਕੋਈ ਡੀਵਾਰਮਿੰਗ ਕੀਤੀ ਹੈ ਤਾਂ ਕੋਈ ਚੱਕਰ ਨਹੀਂ ਹੁੰਦਾ। ਇੱਕ ਮਹੀਨਾ ਪਹਿਲਾਂ, ਪੱਚੀ ਦਿਨ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਚੰਗੀ ਕਿਸੇ ਕੰਪਨੀ ਦੀ ਜਿਹੜੀ ਬੋਲਸ ਲੈ ਕੇ ਆਪਾਂ ਉਹਦੀ ਜਿਹੜੀ ਹੈਗੀ ਆ ਡੀਵਾਰਮਿੰਗ ਜ਼ਰੂਰ ਕਰਨੀ ਆ, ਤਾਂ ਕਿ ਉਹ ਉਦੋਂ ਮਗਰੋਂ ਜਿੰਨੀ ਵੀ ਖੁਰਾਕ ਖਾਵੇ ਸਾਡਾ ਪਸ਼ੂ, ਕਿਉਂਕਿ ਖੁਰਾਕ ਬਹੁਤ ਘੱਟ ਜਾਂਦੀ ਉਹਦੀ ਲਾਸਟ ਵਾਲੇ ਦਿਨਾਂ 'ਚ, ਤੇ ਉਹ ਜਿੰਨੀ ਵੀ ਖਾਵੇ ਉਹਨੂੰ ਚੰਗੀ ਤਰ੍ਹਾਂ ਜਿਹੜੀ ਹੈਗੀ ਉਹ ਲੱਗਣੀ ਚਾਹੀਦੀ ਹੈ। ਦੂਜੀ ਜਿਹੜੀ ਗੱਲ ਦਾ ਖਾਸ ਖਿਆਲ ਰੱਖਣਾ, ਅਸੀਂ ਕੋਈ ਵੀ ਜਿਹੜੀ ਵੈਕਸੀਨ ਆ, ਜਿਹੜੀਆਂ ਆਪਣੀਆਂ ਮਤਲਬ ਆਪਾਂ ਵੈਕਸੀਨ ਕਰਦੇ ਹਾਂ ਪਸ਼ੂਆਂ ਦੀ ਟਾਈਮ ਟੂ ਟਾਈਮ, ਤਾਂ ਉਹ ਲਾਸਟ ਵਾਲੇ ਵੀਹ ਦਿਨਾਂ ਦੇ ਵਿੱਚ ਆਪਾਂ ਕੋਈ ਵੈਕਸੀਨ ਉਹਦੀ ਜਿਹੜੀ ਹੈਗੀ ਨਹੀਂ ਕਰਨੀ। ਜੇ ਸਾਨੂੰ ਲੱਗਦਾ ਹੈਗਾ ਕੋਈ ਟਾਈਮ ਉਹ ਜਿਹਾ ਚੱਲ ਰਿਹਾ ਜਾਂ ਸਾਡੀ ਵੈਕਸੀਨ ਜਿਹੜੀ ਪੈਂਡਿੰਗ ਆ, ਤਾਂ ਉਹ ਉਹਦੀ ਉਸ ਤੋਂ ਪਹਿਲਾਂ ਪਹਿਲਾਂ ਵੀਹ ਤੋਂ ਪੱਚੀ ਦਿਨ ਪਹਿਲਾਂ ਪਹਿਲਾਂ ਵੈਕਸੀਨ ਕਰ ਲੈਣੀ ਚਾਹੀਦੀ ਹੈ। ਵੈਸੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਦੋਂ ਪਹਿਲਾਂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜੀ ਉਹ ਵੈਕਸੀਨ ਆ ਉਹ ਦਸ ਤੋਂ ਪੰਦਰਾਂ ਦਿਨ ਤੱਕ ਪਸ਼ੂ ਦੀ ਬੋਡੀ ਦੇ ਉੱਤੇ ਅਸਰ ਰੱਖਦੀ ਹੈ। ਪਸ਼ੂ ਜਦੋਂ ਉਹਦੇ ਲੱਗਦੀ ਆ, ਜਿਹੜੇ ਪਸ਼ੂ ਉਹਦੇ ਉਲਟ ਇਮਿਊਨਿਟੀ ਬਣਾਉਂਦਾ ਤੇ ਉਹ ਪੰਦਰਾਂ ਦਿਨ ਲੈ ਜਾਂਦਾ, ਤੇ ਅਸੀਂ ਪਸ਼ੂ ਨੇ ਆਪਦਾ ਬੱਚਾ ਵੀ ਸਾਂਭਣਾ ਤੇ ਉਹਨੂੰ ਫਿਰ ਇੱਕ ਕੰਮ ਆਪਾਂ ਹੋਰ ਲਾ ਦਿੰਦੇ ਹਾਂ। ਇਸ ਕਰਕੇ ਜੇ ਕੋਸ਼ਿਸ਼ ਕਰੋ ਵੀ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਹੈਗੀ ਆ ਲਾਸਟ ਮਹੀਨੇ ਤੋਂ ਪਹਿਲਾਂ ਪਹਿਲਾਂ ਉਹਦੀ ਜਿਹੜੀ ਵੈਕਸੀਨ ਆ ਉਹ ਵਾਲਾ ਕੰਮ ਵੀ ਤੁਹਾਡਾ ਨਿਬੜ ਜਾਣਾ ਚਾਹੀਦਾ, ਤਾਂ ਕਿ ਐਂਡ ਤੇ ਪਸ਼ੂ ਸਿਰਫ ਆਪਦੇ ਬੱਚੇ ਕੰਨੀ ਧਿਆਨ ਦੇਵੇ, ਉਹਨੂੰ ਹੋਰ ਕਿਸੇ ਚੀਜ਼ ਦਾ ਕੋਈ ਧਿਆਨ ਨਾ ਦੇਣਾ ਪਵੇ। ਦੂਜਾ, ਜਦੋਂ ਅਸੀਂ ਲਾਸਟ ਤੇ ਆ ਕੇ ਟ੍ਰਾਂਜੀਸ਼ਨ ਫੀਡ ਨੂੰ ਪਾਉਣਾ ਤੇ ਡਰਾਈ ਫੀਡ ਬੰਦ ਕਰਨੀ ਹੈ, ਤਾਂ ਕਦੇ ਵੀ ਇਹ ਨਹੀਂ ਹੁੰਦਾਗਾ ਨਾਰਮਲ ਅਸੀਂ ਜਿਹੜੇ ਹੈਗੇ ਫਾਰਮ ਵਾਲੇ ਤਾਂ ਚਲੋ ਨਹੀਂ ਕਰਦੇ, ਜਿਹੜੇ ਨਾਰਮਲ ਸਾਡੇ ਘਰਾਂ 'ਚ ਭਰਾ ਉਹ ਕੀ ਕਰਦੇ, ਜਦੋਂ ਬੈਗ ਉਹ ਮੁੱਕ ਜਾਂਦਾ ਹੈਗਾ ਤਾਂ ਉਹ ਦੁਕਾਨ ਤੇ ਜਾਂਦੇ ਨੇ ਤੇ ਉੱਥੋਂ ਜਿਹੜਾ ਹੈਗਾ ਕਹਿ ਦਿੰਦੇ ਵੀ ਹੁਣ ਵੀਹ ਦਿਨ ਰਹਿ ਗਏ ਸਾਡੇ ਪਸ਼ੂ ਦੇ, ਤੇ ਡਾਇਰੈਕਟ ਜਿਹੜੀ ਹੈਗੀ ਆ ਟ੍ਰਾਂਜੀਸ਼ਨ ਫੀਡ ਆ ਕੇ ਸ਼ੁਰੂ ਕਰ ਦਿੰਦੇ ਨੇ।
ਪਸ਼ੂ ਨੂੰ ਖਾਂਦਾ ਨਹੀਂਗਾ, ਖਾਣ ਤੇ ਲੱਗਦੇ ਉਹ ਚਾਰ ਪੰਜ ਦਿਨ ਲੈ ਜਾਂਦਾ ਹੈਗਾ। ਫਿਰ ਉਹ ਆਉਂਦੇ ਕਿ ਜੇ ਤੇ ਸਾਡਾ ਐਨੀਮਲ ਤੇ ਖਾਂਦਾ ਨਹੀਂ, ਇਹ ਤਾਂ ਲਿੱਸਾ ਪੈ ਗਿਆ, ਤਿਆਰ ਨਹੀਂ ਹੋ ਰਿਹਾ। ਜਦੋਂ ਕਿ ਸਾਨੂੰ ਐਂਡ ਦੇ ਉੱਤੇ ਜਿਹੜਾ ਹੈਗਾ ਇੱਕ ਦਿਨ ਸਹਾਈ ਹੈ ਤੇ ਅਸੀਂ ਪੰਜ ਸੱਤ ਦਿਨ ਉਹਦੀ ਫੀਡ ਚੇਂਜ ਕਰਨ 'ਚ ਹੀ ਟਪਾ ਦਿੰਦੇ ਹਾਂ। ਇਸ ਕਰਕੇ ਜਦੋਂ ਤੁਹਾਨੂੰ ਪਤਾ ਹੁੰਦਾ ਲਾਸਟ ਤੇ ਵੀ ਤੁਹਾਡੇ ਪਸ਼ੂ ਦੇ ਵੀਹ ਦਿਨ ਜਾਂ ਪੱਚੀ ਦਿਨ ਰਹਿ ਗਏ ਆ, ਤੇ ਜਦੋਂ ਤੁਹਾਡੇ ਕੋਲ ਡਰਾਈ ਫੀਡ ਦਾ ਅੱਧਾ ਥੈਲਾ ਰਹਿ ਗਿਆ, ਤੁਸੀਂ ਉਹਦੀ ਟ੍ਰਾਂਜੀਸ਼ਨ ਫੀਡ ਲਿਆਓ ਤੇ ਕਿਲੋ ਕਿਲੋ ਕਰਕੇ ਉਹ 'ਚ ਮਿਕਸ ਕਰਕੇ ਪਾਉਣੀ ਸ਼ੁਰੂ ਕਰੋ ਤੇ ਹੌਲੀ ਹੌਲੀ ਉਹਦੀ ਡੋਜ਼ ਵਧਾ ਦਿਓ। ਜਦੋਂ ਤੱਕ ਉਹਦੇ ਵੀਹ ਜਾਂ ਪੱਚੀ ਦਿਨ ਰਹਿੰਦੇ ਨੇ, ਉਦੋਂ ਤੱਕ ਉਹ ਪੂਰੀ ਤਰ੍ਹਾਂ ਟ੍ਰਾਂਜੀਸ਼ਨ ਫੀਡ ਤੇ ਆ ਜਾਣਾ ਚਾਹੀਦਾ ਹੈਗਾ। ਫਿਰ ਉਹਦੇ ਵਿੱਚ ਇਹ ਦਿੱਕਤ ਨਹੀਂ ਆਊਗੀ ਉਹ ਖਾਂਦਾ। ਜਦੋਂ ਤੁਸੀਂ ਡਾਇਰੈਕਟ ਬਦਲਦੇ ਉਦੋਂ ਪਸ਼ੂ ਨੂੰ ਖਾਂਦਾ ਨਹੀਂਗਾ, ਇਸ ਕਰਕੇ ਉਹ ਚਾਰ ਪੰਜ ਦਿਨ ਉਹਦੇ 'ਚ ਟੱਪ ਜਾਂਦੇ, ਪਸ਼ੂ ਰੋਲਦਾ ਰਹਿੰਦਾ ਹੈਗਾ, ਉੱਤੋਂ ਪੱਠੇ ਖਾ ਲੈਂਦਾ ਹੈਗਾ ਤੇ ਜਿਹੜੀ ਨਿਊਟ੍ਰੀਸ਼ਨ, ਜਿਹੜੀ ਚੀਜ਼ ਆਪਾਂ ਪਸ਼ੂ ਨੂੰ ਦੇਣੀ ਚਾਹੁੰਦੇ ਸੀ, ਉਹ ਤੇ ਖੁਰਲੀ 'ਚ ਹੀ ਰਹਿ ਜਾਂਦੀ ਸਾਡੀ। ਇਹ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਜਿਹੜੀ ਆਮ ਕਿਸਾਨਾਂ ਨੂੰ ਆਉਂਦੀ ਹੈ, ਜਿਹਦੇ ਵੱਧ ਫੋਨ ਆਉਂਦੇ ਕਿ ਇਹ ਫੀਡ ਨੂੰ ਖਾਂਦਾ ਨਹੀਂ, ਤੇ ਉਹਦੇ 'ਚ ਕਾਰਨ ਇਹੀ ਹੁੰਦਾ ਹੈਗਾ ਕਿ ਡਾਇਰੈਕਟ ਫੀਡ ਬਦਲ ਦਿੰਦੇ ਆ। ਜਿਹੜੀ ਇੱਕ ਹੋਰ ਮੇਨ ਗੱਲ ਧਿਆਨ ਵਿੱਚ ਰੱਖਣ ਵਾਲੀ ਹੈ ਕਿ ਲਾਸਟ ਦੇ ਉੱਤੇ ਆ ਕੇ ਅਸੀਂ ਜਿਹੜੀਆਂ ਹੈਗੀਆਂ ਜਿੱਦਾਂ ਕੈਲਸ਼ੀਅਮ ਆ, ਫਾਸਫੋਰਸ ਆ, ਮਿੱਠਾ ਸੋਡਾ, ਤੁਹਾਡਾ ਹਰਾ ਪੱਠਾ ਹੈਗਾ, ਇਹਨੂੰ ਵੀ ਜਿਹੜਾ ਹੈਗਾ ਬੰਦ ਕਰ ਦੇਣਾ ਹੈਗਾ, ਕਿਉਂਕਿ ਸਾਨੂੰ ਉੱਥੇ ਜਾ ਕੇ ਪਸ਼ੂ ਦੇ ਅੰਦਰ ਜਿਹੜਾ ਹੈਗਾ ਤੇਜ਼ਾਬੀ ਮਾਦਾ ਵਧਾਉਣਾ, ਜਿਹਨੂੰ ਨਾਰਮਲ ਕਹਿ ਦਿੰਦੇ ਆ ਤੁਸੀਂ ਡਾਕਟਰੀ ਭਾਸ਼ਾ ਦੇ ਪੀਐਚ ਆ ਜਿਹੜਾ, ਉਹਨੂੰ ਸਹੀ ਕਰਨਾ। ਨਾਰਮਲ ਜਿਹੜਾ ਸੂਣ ਦੇ ਨੇੜੇ ਪੀਐਚ ਸਾਢੇ ਛੇ ਦੇ ਆਸ-ਪਾਸ ਪਸ਼ੂ ਦਾ ਹੋਣਾ ਚਾਹੀਦਾ ਪਿਸ਼ਾਬ ਦਾ ਜਦੋਂ ਆਪਾਂ ਟੈਸਟ ਕਰਦੇ ਹਾਂ, ਤਾਂ ਸਾਢੇ ਛੇ ਦੇ ਨੇੜੇ ਲਿਆਉਣ ਦੇ ਲਈ ਇਹ ਚੀਜ਼ਾਂ ਬੰਦ ਹੋਣਗੀਆਂ ਤਾਂ ਤਾਂ ਹੀ ਆ, ਕਿਉਂਕਿ ਹਰਾ ਪੱਠਾ ਜਿਹੜਾ ਹੈਗਾ ਉਹ ਤੇਜ਼ਾਬ ਨੂੰ ਘਟਾਉਂਦਾ। ਜੇ ਤੁਸੀਂ ਨਾਰਮਲ ਪੀਐਚ ਚੈੱਕ ਕਰੋਗੇ ਪਸ਼ੂ ਦਾ ਅੱਠ ਜਾਂ ਨੌ ਆਉਂਦਾ ਹੈਗਾ, ਉਹਨੂੰ ਸਾਢੇ ਛੇ ਤੇ ਲੈ ਕੇ ਆਉਣਾ। ਤੇ ਮਿੱਠਾ ਸੋਡਾ ਜਿਹੜਾ ਕਿ ਤੇਜ਼ਾਬ ਨੂੰ ਘਟਾਉਂਦਾ ਉਹ ਵੀ ਬੰਦ ਹੋਊਗਾ, ਤੇ ਜਿਹੜੇ ਹਰੇ ਪੱਠੇ ਉਹ ਵੀ ਥੋੜੇ ਮੋਟੇ ਤੁਸੀਂ ਦੇ ਸਕਦੇ। ਜੇ ਤੁਹਾਡੇ ਕੋਲ ਸਾਈਲੇਜ ਨਹੀਂ ਹੈ ਤਾਂ ਜੇ ਸਾਈਲੇਜ ਹੈ ਤਾਂ ਵਧੀਆ, ਜੇ ਹੈ ਨਹੀਂ ਤੇ ਤੁਸੀਂ ਤੂੜੀ ਪਾ ਦਿਓ ਤੇ ਨਾਲ ਉਹਦੇ ਵਿੱਚ ਜਿਹੜੀ ਹੈਗੀ ਫੀਡ ਦੀ ਕੁਆਂਟੀਟੀ ਵਧਾ ਦਿਓ। ਤੇ ਜਿਹੜਾ ਭਰਾ ਹਰਾ ਪੱਠਾ ਵਰਤਦਾ ਤੇ ਜਿਹੜਾ ਮੇਨ ਉਹਦੇ ਵਿੱਚ ਹੈਗਾ, ਤੁਸੀਂ ਠੀਕਰੀ ਨਸਾਦਰ ਦੀ ਡੋਜ਼ ਹੈ ਜਿਹੜੀ ਥੋੜੀ ਜੀ ਵੱਧ ਦੇ ਸਕਦੇ ਆ। ਦੀ ਡੋਜ਼ ਡਿਪੈਂਡ ਕਰਦੀ ਤੁਹਾਡੇ ਪਸ਼ੂ ਦੀ ਬੋਡੀ weight ਦੇ ਹਿਸਾਬ ਨਾਲ ਜਾਂ ਤੁਹਾਡੇ ਪਸ਼ੂ ਦੀ ਖੁਰਾਕ ਕੀ ਹੈ। ਜੇ ਤੁਸੀਂ ਸਾਈਲੇਜ ਪਾਉਣੇ ਆ ਤਾਂ ਤੁਹਾਨੂੰ ਇਹਦੀ ਡੋਜ਼ ਘੱਟ ਪਾਉਣੀ ਚਾਹੀਦੀ ਹੈ। ਠੀਕਰੀ ਨਸਾਦਰ ਦੀ ਵੀਹ ਤੋਂ ਪੱਚੀ ਗ੍ਰਾਮ ਜਿਹੜੀ ਹੈਗੀ ਆ, ਤੁਸੀਂ ਤੀਹ ਗ੍ਰਾਮ ਤੱਕ ਵੀ ਪਸ਼ੂ ਦੇ, ਜੇ ਹਲਕਾ ਪਸ਼ੂ ਦੇ ਸਕਦੇ ਆ, ਚੰਗਾ ਮੋਟਾ ਪਸ਼ੂ ਤਾਜ਼ਾ ਵੱਡਾ ਤੇ ਪੰਜਾਹ ਗ੍ਰਾਮ ਦੀ ਸਾਈਲੇਜ ਵਾਲੇ। ਜਿਹੜੇ ਪਸ਼ੂ ਨੂੰ ਹਰਾ ਚਾਰਾ ਪੈਂਦਾ ਹੈਗਾ, ਸਾਈਲੇਜ ਨਹੀਂ ਪੈਂਦਾ ਹੈਗਾ, ਉਹ ਭਰਾ ਜਿਹੜੇ ਹੈਗੇ ਪੰਜਾਹ ਤੋਂ ਲੈ ਕੇ ਅੱਸੀ ਗ੍ਰਾਮ ਤੱਕ ਵੀ ਜਿਹੜੀ ਹੈਗੀ ਆ ਦਿਨ ਦੀ ਡੋਜ਼ ਇਹਦੀ ਦੇ ਸਕਦੇ ਆ। ਤੇ ਇਹਨੂੰ ਆਪਾਂ ਲਾਸਟ ਵਾਲੇ ਦਸਾਂ ਕੁ ਦਿਨਾਂ ਦੇ ਵਿੱਚ ਦੇਣਾ ਹੁੰਦਾ। ਤੇ ਇਹਦਾ ਮੇਨ ਕੰਮ ਹੁੰਦਾ ਬਾਡੀ ਦੇ ਵਿੱਚ ਜਾ ਕੇ ਤੇਜ਼ਾਬੀਪਨ ਨੂੰ ਵਧਾਉਣਾ, ਜਿਹੜਾ ਕਿ ਪਸ਼ੂ ਦੀ ਹੱਡੀਆਂ ਦੇ ਵਿੱਚੋਂ ਕੈਲਸ਼ੀਅਮ ਤੇ ਫਾਸਫੋਰਸ ਨੂੰ ਖੋਰਦਾ, ਪਸ਼ੂ ਨੂੰ ਆਦਤ ਪਾਉਂਦਾ ਸੂਣ ਤੋਂ ਬਾਅਦ ਜਦੋਂ ਦੁੱਧ ਤੇ ਚੱਲੇ ਤੇ ਉਹਨੇ ਕਿੱਦਾਂ ਬਾਡੀ ਚੋਂ ਕੈਲਸ਼ੀਅਮ ਜਿਹੜੀ ਹੈਗੀ ਦੁੱਧ ਦੇ ਵਿੱਚ ਕਨਵਰਟ ਕਰਨੀ ਹੈ।
ਕਿਉਂਕਿ ਜਿਹੜਾ ਬੌਲਾ ਬਣਦਾ ਹੈਗਾ, ਜਿਹੜਾ ਸਟਾਰਟਿੰਗ ਵਾਲਾ ਪਹਿਲੇ ਪੰਜ ਸੱਤ ਦਿਨਾਂ ਦਾ ਦੁੱਧ ਆ, ਉਹਦੇ 'ਚ ਪਸ਼ੂ ਦੀ ਇੰਨੀ ਕੁ ਕੈਲਸ਼ੀਅਮ, ਫਾਸਫੋਰਸ ਜਿਹੜੀ ਕਿ ਨਿਊਟ੍ਰੀਸ਼ਨ ਨਿਕਲਦੀ ਹੈ, ਜਿਹੜੀ ਆਪਾਂ ਬਾਹਰੋਂ ਕਦੇ ਵੀ ਪੂਰੀ ਨਹੀਂ ਕਰ ਸਕਦੇ ਪਸ਼ੂ ਦੀ। ਉਸ ਨੂੰ ਪਸ਼ੂ ਆਪਣੇ ਬੋਡੀ 'ਚੋਂ ਹੀ ਪੂਰਾ ਕਰਦਾ। ਇਸੇ ਕਰਕੇ ਤੇ ਜਦੋਂ ਪਸ਼ੂ ਆਪਾਂ ਕਹਿੰਦੇ ਆ ਵੀ ਸੂਣ ਤੋਂ ਬਾਅਦ ਉਹ ਟੁੱਟਦਾ ਹੀ ਟੁੱਟਦਾ, ਉਹ ਤਾਂ ਟੁੱਟਦਾ ਕਿਉਂਕਿ ਜਿਹੜੀ ਦੁੱਧ ਦੇ ਵਿੱਚ ਉਹਦੀ ਨਿਊਟ੍ਰੀਸ਼ਨ ਨਿਕਲਦੀ, ਉਹ ਆਪਦੀ ਬੋਡੀ 'ਚੋਂ ਖੋਰ ਕੇ ਦਿੰਦਾ। ਤੇ ਅਸੀਂ ਚੰਗੀ ਫੀਡ ਨਾਲ ਕੋਸ਼ਿਸ਼ ਕਰਨੀ ਹੁੰਦੀ ਵੀ ਉਹ ਘੱਟ ਤੋਂ ਘੱਟ ਜਿਹੜਾ ਹੈਗਾ ਟੁੱਟੇ, ਪਰ ਉਹ ਇੱਕ ਵਾਰੀ ਤੇ ਉਹਦੇ ਚੋਂ ਨਿਕਲੂਗਾ, ਉਹਨੂੰ ਮਤਲਬ ਉਹ ਬੈਠੇ ਨਾ, ਜਿਹਨੂੰ ਆਪਾਂ ਮਿਲਕ ਫੀਵਰ ਕਹਿੰਦੇ ਹਾਂ, ਚੀਜ਼ਾਂ ਤੋਂ ਬਚਾਉਣ ਵਾਸਤੇ ਉਹਨੂੰ ਆਦਤ ਪੈ ਜੇ ਵੀ ਇਹ ਚੀਜ਼ਾਂ ਮੈਂ ਖੋਰਨੀਆਂ ਕਿਵੇਂ, ਦੇਣੀਆਂ ਕਿਵੇਂ, ਤੇ ਉਹਦੇ ਲਈ ਠੀਕਰੀ ਨਸਾਦਰ ਦਿੰਦੇ ਆ। ਇਹ ਜਿਹੜਾ ਹੈਗਾ ਤੁਹਾਨੂੰ ਡੋਜ਼ ਮੈਂ ਦੱਸਤੀ, ਇਹ ਚੀਜ਼ ਦਾ ਖਿਆਲ ਰੱਖਣਾ। ਦੂਜਾ ਜਿਹੜਾ ਹੈਗਾ, ਸੂਣ ਤੋਂ ਪੱਚੀ ਦਿਨ ਪਹਿਲਾਂ ਇੱਕ ਵਧੀਆ ਕੰਪਨੀ ਦਾ ਪ੍ਰੀਮਿਕਸ ਜੇ ਤੁਸੀਂ ਕਿਸੇ ਤੋਂ ਲੈ ਸਕਦੇ ਹੋ, ਕਿਸੇ ਕੰਪਨੀ ਦਾ ਉਹ, ਨਹੀਂ ਤੇ ਆਪਦਾ ਕਿਸੇ ਫੀਡ ਫੈਕਟਰੀ ਤੋਂ ਬਣਾ ਕੇ ਲਿਆਓ। ਸਹੀ ਪ੍ਰੀਮਿਕਸ ਉਹੀ ਹੁੰਦਾ ਜਿਹਦੇ ਵਿੱਚ ਜਿਹੜੀ ਹੈਗੀ ਕੈਲਸ਼ੀਅਮ ਆ, ਫਾਸਫੋਰਸ, ਮਿੱਠਾ ਸੋਡਾ ਬੰਦ ਹੁੰਦਾ, ਜਿਹਦੇ ਵਿੱਚ ਲੀਵਰ ਟੌਨਿਕ ਜਿੱਦਾਂ ਨਿਆਸੀਨ ਆ, ਕੋਲੀਪਰਲਾ ਤੇ ਹੋਣੇ, ਖਾਸ ਕਰਕੇ ਈਸਟ ਦੀ ਜਿਹੜੀ ਮਾਤਰਾ ਹੈਗੀ ਵਧਾਉਣੀ ਤਾਂ ਕਿ ਪਸ਼ੂ ਨੂੰ ਭੁੱਖ ਵੱਧ ਲੱਗੇ ਤੇ ਜਿੰਨਾ ਉਹ ਖਾਵੇ ਉਹ ਚੰਗੀ ਤਰ੍ਹਾਂ ਉਹਦੇ ਹਜਮ ਆ ਜੇ, ਕਿਉਂਕਿ ਖੁਰਾਕ ਉਹਦੀ ਵੈਸੇ ਹੀ ਘੱਟ ਨਹੀਂ ਹੁੰਦੀ ਹੈ ਤੇ ਉਹ ਜਿੰਨਾ ਕੁ ਖਾਵੇ ਉਹ ਚੰਗੀ ਤਰ੍ਹਾਂ ਉਹਦੇ ਹਜਮ ਆ ਜੇ। ਇਸ ਕਰਕੇ ਈਸਟ ਦੀ ਕੁਆਂਟੀਟੀ ਉੱਥੇ ਜਿਹੜੀ ਤੁਸੀਂ ਵਧਾਉਣੀ ਹੁੰਦੀ ਹੈ। ਇਸ ਕਰਕੇ ਕੋਈ ਚੰਗਾ ਪ੍ਰੀਮਿਕਸ ਤੁਸੀਂ ਆਪਦਾ ਬਣਵਾ ਕੇ ਪਸ਼ੂ ਨੂੰ ਜ਼ਰੂਰ ਦੇਣਾ ਹੈਗਾ। ਦੂਜਾ ਜਿਹੜਾ ਇੱਕ ਕੰਮ ਕਰਨਾ ਹੈਗਾ ਪਸ਼ੂ ਨੂੰ, ਪਸ਼ੂ ਨੂੰ ਵੱਧ ਤੋਂ ਵੱਧ ਇੱਥੇ ਪਾਣੀ ਦੀ ਲੋੜ ਪੈਂਦੀ ਹੈ, ਉਹਨੂੰ ਖੁੱਲ੍ਹਾ ਪਾਣੀ ਜਿਹੜਾ ਹੈਗਾ, ਤਾਜ਼ਾ ਪਾਣੀ ਜਿਹੜਾ ਹੈਗਾ ਉਹਦੇ ਕੋਲੇ ਭਰ ਕੇ ਉਹਨੂੰ ਦੇਣਾ ਹੈਗਾ। ਨਾ ਜੇ ਤੁਸੀਂ ਤੁਹਾਡੀ ਖੁਰਾਕ ਸਹੀ ਹੈ, ਸਾਰਾ ਕੁਝ ਸਹੀ ਹੈ, ਤਾਂ ਮਾੜੀ ਮੋਟੀ ਭਲ ਨਾਲ ਕੋਈ ਪ੍ਰੋਬਲਮ ਪਸ਼ੂ ਨੂੰ ਨਹੀਂ ਆਉਂਦੀ। ਭਲ ਦੇ ਨਾਲ ਜਿਹੜਾ ਹੈਗਾ ਉਹਦੀ ਆਰਡਰ ਥੋੜਾ ਜਿਹਾ ਵੱਧ ਜਾਂਦਾ, ਉੱਥੇ ਪਾਣੀ ਦੀ ਕੁਆਂਟੀਟੀ ਵੱਧ ਜਾਂਦੀ ਹੈ। ਉਹਦੇ ਲਈ ਸਾਨੂੰ ਕੀ ਹੈਗਾ, ਉਹ ਪਸ਼ੂ ਦੇ ਥੱਲੇ ਜਿਹੜੇ ਹੈਗੀ ਆ ਨਰਮ ਜਗ੍ਹਾ ਦੇਣੀ ਪਊ। ਸਭ ਤੋਂ ਬੈਸਟ ਆ ਕੋਈ ਜੇ ਤੁਹਾਡੇ ਕੋਲੇ ਰੇਤੇ ਵਾਲੀ ਜਗ੍ਹਾ, ਪਰ ਜੇ ਨਹੀਂ ਹੈ ਤੇ ਅੱਜ ਕੱਲ੍ਹ ਸਾਡੇ ਸਾਰੇ ਘਰਾਂ ਦੇ ਵਿੱਚ ਹਰ ਜਗ੍ਹਾ ਤੇ ਪੱਕਾ ਥਾਂ ਹੋ ਗਿਆ। ਤੇ ਜਿਵੇਂ ਅੱਜ ਕੱਲ੍ਹ ਆਪਾਂ ਝੋਨਾ ਵੱਢਿਆ ਹੁੰਦਾ ਗਾ ਇੱਥੇ, ਤੇ ਉਹਦੀ ਪਰਾਲੀ ਬਹੁਤ ਪਈ ਹੁੰਦੀ ਹੈ। ਨਹੀਂ ਵੀ ਹੁੰਦੀ ਤਾਂ ਆਪਣੇ ਖੇਤਾਂ 'ਚ ਤੁਸੀਂ ਰੱਖ ਲਿਆ ਕਰੋ, ਕਿਉਂਕਿ ਇੱਕ ਦੋ ਪਸ਼ੂ ਜਿਹੜੇ ਭਰਾ ਘਰਾਂ 'ਚ ਰੱਖਦੇ ਆ, ਉਨੀ ਕੁ ਪਰਾਲੀ ਸਾਂਭੀ ਜਾ ਸਕਦੀ ਹੈ। ਸੂਣ ਦੇ ਟਾਈਮ ਉਹ ਥੱਲੇ ਸੁੱਟ ਦੋ, ਤਿੰਨ ਦੋ ਤਿੰਨ ਦਿਨ ਪਰਾਲੀ ਬਦਲਣ ਦੀ ਲੋੜ ਨਹੀਂ ਉਹ 'ਚੋਂ, ਤੇ ਤੀਜੇ ਕੁ ਦਿਨ ਤੀਕ ਉਹ ਪਰਾਲੀ ਹੈ ਜਿਹੜੀ ਆਪਾਂ ਬਦਲ ਦੇਣੀ ਆ, ਉਹਦੀ ਜਗ੍ਹਾ ਪੋਲਾ ਰੱਖਣਾ। ਉਹਦੇ ਨਾਲ ਉਹਦੇ ਜਿਹੜੀ ਹੈਗੀ ਆ ਮਤਲਬ ਇਹ ਦਿੱਕਤ ਆ ਉੱਠਣ ਬੈਠਣ ਲੱਗੇ ਵੀ ਜਦੋਂ ਹਵਾਨਾ ਵੱਢਾਂ ਉਹ ਵੀ ਘਟੂਗੀ, ਭਲਾਂ ਵੀ ਉਹਦੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ ਘੱਟ ਆਉਂਦੀਆਂ ਹੈਗੀਆਂ, ਜਗ੍ਹਾ ਪੋਲੀ ਰਹਿੰਦੀ ਹੈ। ਤੇ ਰੇਤਾ ਵੀ ਬਹੁਤੇ ਭਰਾ ਕਹਿੰਦੇ ਕਿ ਪੱਕੇ ਥਾਂ ਸਾਡੇ ਮੈਟ ਲੱਗਾ, ਪਰ ਮੈਟ ਆ ਜਿਹੜਾ ਉਹ ਵੀ ਹਾਰਡ ਹੀ ਹੁੰਦਾ, ਕਿਉਂਕਿ ਹੌਲੀ ਹੌਲੀ ਫਿੱਸ ਕੇ ਉਹ ਵੀ ਬੜਾ ਕਰੜਾ ਹੋ ਜਾਂਦਾ ਗਾ ਤੇ ਉੱਤੇ ਤਿਲਕਣ ਵੀ ਰਹਿੰਦੀ ਹੈ ਤੇ ਸੂਣ ਵਾਲੇ ਪਸ਼ੂ ਨੂੰ ਖਤਰਾ ਬਣਿਆ ਰਹਿੰਦਾ ਹੈਗਾ। ਪਰ ਊਂ ਪੱਕੀ ਜਗ੍ਹਾ ਨਾਲੋਂ ਚਲੋ ਮੈਟ ਠੀਕ ਰਹਿੰਦਾ ਹੈਗਾ ਥੋੜਾ ਜਿਹਾ, ਪਰ ਵਧੀਆ ਇਹ ਆ ਵੀ ਜੇ ਉਹਨੂੰ ਕੱਚੀ ਜਗ੍ਹਾ ਮਿਲ ਜੇ ਤੇ ਜਾਂ ਫਿਰ ਉਹਦੇ ਥੱਲੇ ਜਿਹੜੀ ਹੈਗੀ ਚੰਗੀ ਪਰਾਲੀ ਖਿਲਾਰੀ ਹੋਵੇ, ਤਾਂ ਕਿ ਉਹਨੂੰ ਉੱਠਣ ਬੈਠਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ। ਖੁੱਲ੍ਹਾ ਪਾਣੀ ਉਹਨੂੰ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ, ਉਹ ਜਿਹੜਾ ਹੈਗਾ ਸਾਰਾ ਕੁਝ ਆਪਾਂ ਨੂੰ ਜਿਹੜਾ ਅਵੇਲੇਬਲ ਕਰਾਉਣਾ, ਚੰਗੀ ਨਿਊਟ੍ਰੀਸ਼ਨ ਵਾਲੀ ਜਿਹੜੀ ਕਿ ਫੀਡ ਦੇਣੀ ਹੈ। ਪੱਠਾ ਉਹਦਾ ਘਟਾ ਦੇਣਾ ਹੈਗਾ, ਤਾਂ ਕਿ ਉਹ ਮਤਲਬ ਉਹ 'ਚ ਚੰਗੀ ਫੀਡ ਪਾ ਕੇ ਥੋੜ੍ਹੀ ਚੀਜ਼ ਖਾ ਕੇ ਉਹ ਮਤਲਬ ਉੱਠਣਾ ਬੈਠਣਾ ਨੂੰ ਸੌਖਾ ਰਹੇ। ਕਈ ਵਾਰੀ ਕੀ ਕਰਦੇ ਹੈਗੇ, ਉਹਨੂੰ ਆਪਾਂ ਪੱਠਾ ਜ਼ਿਆਦਾ ਪਾ ਦਿੰਦੇ ਹਾਂ, ਪਸ਼ੂ ਖਾਈ ਜ਼ਿਆਦਾ ਜਾਂਦਾ, ਫਿਰ ਜਦੋਂ ਉਹ ਬੈਠਦਾ ਹੈਗਾ ਉਹ ਦਿੱਕਤ ਬੜੀ ਕਰਦਾ, ਕਈ ਵਾਰ ਜੁਗਾਲੀ ਵੀ ਬਾਹਰ ਸਿੱਟੀ ਜਾਂਦਾ ਗਾ ਤੇ ਉਹਨੂੰ ਦਿੱਕਤ ਆਉਂਦੀ। ਉੱਥੇ ਉਹਦਾ ਜਿਹੜਾ ਹੈਗਾ ਰੂਮਨ ਹੈਗਾ ਉਹ ਛੋਟਾ ਹੁੰਦਾ ਹੈਗਾ, ਘੱਟ ਜਾਂਦਾ ਹੈਗਾ। ਇਸ ਕਰਕੇ ਉੱਥੇ ਉਹਦੀ ਖੁਰਾਕ ਆ ਜਿਹੜੀ ਉਹਨੂੰ ਚੰਗੀ ਮਾਤਰਾ ਵਾਲੀ ਜਿਹੜੀ ਹੈਗੀ ਜੀ ਚੰਗੀ ਨਿਊਟ੍ਰੀਸ਼ਨ ਆ ਥੋੜ੍ਹੀ ਖੁਰਾਕ ਦੇ ਵਿੱਚੋਂ ਮਿਲਣੀ ਚਾਹੀਦੀ, ਉਹ ਆਪਾਂ ਨੂੰ ਉਹਨੂੰ ਦੇਣੀ ਚਾਹੀਦੀ ਹੈ। ਜਿਹੜੀਆਂ ਇਹ ਤੁਹਾਨੂੰ ਮੈਂ ਗੱਲਾਂ ਦੱਸੀਆਂ ਹੈਗੀਆਂ, ਇਹਨਾਂ ਦਾ ਤੁਸੀਂ ਧਿਆਨ ਰੱਖੋਗੇ ਤੇ ਤੁਹਾਡਾ ਪਸ਼ੂ ਆ ਜਿਹੜਾ ਉਹ ਚੰਗਾ ਜਿਹੜਾ ਹੈਗਾ ਮਤਲਬ ਸਰੀਰ ਤਿਆਰ ਕਰਕੇ ਤੇ ਸੌਖਾ ਸੂਊਗਾ ਤੇ ਚੰਗੇ ਦੁੱਧ ਤੇ ਜਾਊਗਾ, ਉਹਨੂੰ ਅਡਰ ਨੂੰ, ਉਹਦੇ ਆਪ ਦੀ ਬੋਡੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਚੀਜ਼ਾਂ ਦਾ ਤੁਸੀਂ ਜਿਹੜਾ ਹੈਗਾ ਖਾਸ ਖਿਆਲ ਰੱਖਿਓ ਜੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀਡੀਓ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰੋ ਤਾਂ ਕਿ ਹੋਰ ਵੀ ਭਰਾਵਾਂ ਨੂੰ ਇਹਦੇ ਬਾਰੇ ਜਾਣਕਾਰੀ ਹੋ ਸਕੇ। ਅੱਗੇ ਵੀ ਆਪਾਂ ਇਦਾਂ ਦੀਆਂ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।